ਮੰਡੀ ਦੇ ਗੇਟ ਦੇ ਬਾਹਰ ਹੀ ਤਿੰਨ ਸਰਦਾਰ ਆਏ, ਮੂੰਹ ਤੇ ਪਰਨਾ ਬੰਨਿਆ ਹੋਇਆ ਸੀ। ਪਹਿਲੇ ਤਾਂ ਐਕਟਿਵਾ ਨੂੰ ਟੱਕਰ ਮਾਰੀ, ਐਕਟਿਵਾ ਥੱਲੇ ਗੇਰ ਕੇ ਨਾ ਫਿਰ ਮੇਰੇ ਨੱਕ ਦੇ ਮਾਰਿਆ ਤੇ ਸਾਰਾ ਖੂਨ ਵਗੈਰਾ ਲੱਗਿਆ ਪਿਆ।
ਅੱਜ ਇਹ ਪੋਜੀਸ਼ਨ ਹੈ, ਸਰੇਆਮ ਜਿਹੜੇ ਹੈ ਆੜ੍ਹਤੀ ਲੁੱਟੇ ਜਾ ਰਹੇ ਹੈ, ਰੇਹੜੀ ਵਾਲਾ ਲੁੱਟਿਆ ਜਾ ਰਿਹਾ, ਫੜੀ ਵਾਲਾ ਲੁੱਟਿਆ ਜਾ ਰਿਹਾ।
ਅਸੀਂ ਤਾਂ ਅਪੀਲ ਕਰਦੇ ਹਾਂ ਵੀ ਆੜ੍ਹਤੀਆਂ ਦੀ, ਜ਼ਿਮੀਂਦਾਰ ਭਰਾਵਾਂ ਦੀ, ਫੜੀ ਵਾਲਿਆਂ ਦੀ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਮੰਡੀ ਵਾਸਤੇ ਸਪੈਸ਼ਲ ਸਿਕਿਉਰਿਟੀ ਦਿੱਤੀ ਜਾਵੇ। ਇਸ ਤੋਂ ਪਹਿਲਾਂ ਵੀ ਮਿੱਤਲ ਸਾਹਿਬ ਦੇ ਨੋਟਿਸ ਲਿਆਇਆ ਗਿਆ ਸੀ ਕਿ ਮੰਡੀ ਦੇ ਵਿੱਚ ਇਹ ਵਾਰਦਾਤਾਂ ਹੋ ਰਹੀਆਂ ਨੇ। ਉਹਨਾਂ ਨੇ ਪੀਸੀਆਰ ਵਾਲੇ ਦੀ ਡਿਊਟੀ ਵੀ ਲਾਈ ਸੀ, ਉਹ ਵੀ 2-4 ਦਿਨ ਆਉਣ ਤੋਂ ਬਾਅਦ ਹਟ ਗਏ ਨੇ। ਇਹ ਵਾਰਦਾਤਾਂ ਦਿਨ ਬਾ ਦਿਨ ਵੱਧ ਰਹੀਆਂ ਨੇ। ਅਸੀਂ ਤਾਂ ਅਪੀਲ ਕਰਦੇ ਹਾਂ ਵੀ ਆੜ੍ਹਤੀਆਂ ਦੀ, ਜ਼ਿਮੀਂਦਾਰ ਭਰਾਵਾਂ ਦੀ, ਫੜੀ ਵਾਲਿਆਂ ਦੀ ਸੇਫਟੀ ਹੋਵੇ। ਇਹ ਕਾਰੋਬਾਰ ਸਵੇਰੇ 3-4 ਵਜੇ ਸ਼ੁਰੂ ਹੁੰਦਾ ਹੈ, ਤਾਂ ਕਿ ਹਰ ਕੋਈ ਘਰੋਂ ਨਿਕਲਦਾ ਹੈ। ਇਹ ਜੇ ਇੰਨੀ ਕਾਨੂੰਨ ਵਿਵਸਥਾ ਚਰਮਰਾ ਗਈ ਹੈ, ਤਾਂ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਗੌਰ ਕਰਨੀ ਚਾਹੀਦੀ।
ਹੋਈ ਤੁਹਾਡੇ ਨਾਲ?
ਸਵੇਰੇ 4 ਵਜੇ ਅਸੀਂ ਘਰ ਤੋਂ ਆ ਰਹੇ ਸੀ, ਮੰਡੀ ਦੇ ਗੇਟ ਦੇ ਬਾਹਰ ਹੀ ਤਿੰਨ ਸਰਦਾਰ ਆਏ, ਮੂੰਹ ਤੇ ਪਰਨਾ ਬੰਨਿਆ ਹੋਇਆ ਸੀ। ਪਹਿਲੇ ਹੱਥਾਂ 'ਚ ਉਹਨਾਂ ਨੇ ਗੰਡਾਸੇ ਚੱਕੇ ਹੋਏ ਆ, ਤਲਵਾਰਾਂ ਚੱਕੀ ਹੋਈਆਂ। ਆ ਕੇ ਮੈਨੂੰ ਉਹਨਾਂ ਨੇ ਅੰਤ ਸਾਰੇ ਉਹਨਾਂ ਨੇ ਪਹਿਲੇ ਤਾਂ ਐਕਟਿਵਾ ਨੂੰ ਟੱਕਰ ਮਾਰੀ, ਐਕਟਿਵਾ ਥੱਲੇ ਗੇਰ ਕੇ ਨਾ ਫਿਰ ਮੇਰੇ ਨੱਕ ਦੇ ਮਾਰਿਆ ਤੇ ਸਾਰਾ ਖੂਨ ਵਗੈਰਾ ਲੱਗਿਆ ਪਿਆ। ਤੇ ਕੀ ਕਹਿੰਦੇ ਉਸ ਤੋਂ ਬਾਅਦ ਉਹ ਐਕਟਿਵਾ ਵਗੈਰਾ ਲੈ ਕੇ ਨੱਠ ਗਏ ਨੇ। ਤੇ ਤਕਰੀਬਨ ਇਹ ਸਵੇਰੇ 4 ਵਜੇ ਦੀ ਗੱਲ ਹੈ।
ਕੀ ਫਰਮ ਦਾ ਨਾਮ ਹੈ ਤੁਹਾਡੇ?
ਚੁੰਨੀ ਲਾਲ ਐਂਡ ਕੰਪਨੀ।
ਪੈਸੇ ਕਿੰਨੇ ਲੈ ਕੇ ਗਏ?
ਪੈਸਾ ਕੋਈ ਨਹੀਂ ਲੈ ਗਏ, ਸਿਰਫ ਐਕਟਿਵਾ ਵਗੈਰਾ ਲੈ ਕੇ ਗਏ ਨੇ।
ਕੋਈ ਉਹਨਾਂ ਨੂੰ ਸ਼ੱਕ ਸੀਗਾ? ਪਹਿਲੇ ਉਹ ਖੜੇ ਸੀ, ਕੀ ਸੀ?
ਨਹੀਂ, ਉਹ ਸਾਹਮਣੇ ਤੋਂ ਹੀ ਆ ਗਏ ਸੀ ਇੱਕਦਮ, ਸਾਹਮਣੇ ਤੋਂ ਇੱਕਦਮ। ਮੈਂ ਬ੍ਰਦਰ ਖੜਿਆ ਨਾਲ, ਬ੍ਰਦਰ ਵੀ ਨਾਲ ਸੀ। ਤੇ ਫਿਰ ਅਸੀਂ ਸ਼ੋਰ ਮਚਾਇਆ, ਪੜੋਸੀ ਵੀ ਉੱਠ ਕੇ ਨੇ, ਇੰਨੇ ਚੋਂ ਨੱਠ ਗਏ।
ਕਿੱਥੇ ਚੋਟ ਲੱਗੀ ਹੈ ਤੁਹਾਨੂੰ ਕੋਈ?
ਨੱਕ ਤੇ ਲੱਗੀ ਸੀ ਤੇ ਹੋਠ ਵਗੈਰਾ ਕੱਟਿਆ ਪਿਆ ਹੈ, ਹੋਠ ਤੇ ਲੱਗੀ ਹੈ ਸੱਟ।
ਪ੍ਰੇਮੀ ਜੀ, ਵਾਰਦਾਤਾਂ ਤਾਂ ਕਈ ਸਾਲਾਂ ਤੋਂ ਚੱਲਦੀਆਂ। ਛੋਟੇ ਛੋਟੇ ਜਿਹੜੇ ਰੇਹੜੀ ਵਾਲੇ ਵਿਚਾਰੇ ਆਉਂਦੇ ਆ, ਕਿਸੇ ਕੋਲ 10,000, ਕਿਸੇ ਕੋਲ 15,000, ਕਿਸੇ ਕੋਲ 20,000। ਉਹਦਾ ਜਿਹੜਾ ਇੱਕ ਸਿਲਸਿਲਾ ਹੁੰਦਾ, ਕਾਫੀ ਟਾਈਮ ਤੋਂ ਆੜ੍ਹਤੀ ਐਸੋਸੀਏਸ਼ਨ ਨੇ ਕਿੰਨੇ ਟਾਈਮ ਤੋਂ ਰੋਲਾ ਪਾਇਆ, ਇੰਨਾ ਰੋਲਾ ਪਾਇਆ ਵੀ ਇਹ ਮੰਡੀ ਜਿਹੜੀ ਹੈ ਹਜ਼ਾਰਾਂ ਲੱਖਾਂ ਲੋਕਾਂ ਨਾਲ ਜੁੜੀ ਵੀ ਹੈ, ਪੂਰਾ RAJPURA ਇਸ ਮੰਡੀ ਨਾਲ ਜੁੜਿਆ ਪਿਆ। ਅੱਜ ਆੜ੍ਹਤੀਆਂ ਨਾਲ ਵਾਰਦਾਤਾਂ ਹੋ ਗਈਆਂ, ਰੇਹੜੀ ਵਾਲਿਆਂ ਨਾਲ ਵਾਰਦਾਤਾਂ ਹੋ ਗਈਆਂ, ਮੰਡੀ ਵਿੱਚ ਕੌਣ ਆਏਗਾ ਸਵੇਰੇ? ਜ਼ਿਮੀਂਦਾਰ ਮਾਲ ਲਿਆਂਦਾ, ਉਹਦਾ ਹੁੰਦਾ ਵੀ ਮੇਰਾ 3-4 ਵਜੇ ਮਾਲ ਵਿਕ ਜਾਵੇ ਤੇ ਮੈਂ ਆਪਣੇ ਘਰ ਚਲਾ ਜਾਵਾਂ। ਅੱਜ ਇਹ ਪੋਜੀਸ਼ਨ ਹੈ, ਸਰੇਆਮ ਜਿਹੜੇ ਹੈ ਆੜ੍ਹਤੀ ਲੁੱਟੇ ਜਾ ਰਹੇ ਹੈ, ਰੇਹੜੀ ਵਾਲਾ ਲੁੱਟਿਆ ਜਾ ਰਿਹਾ, ਫੜੀ ਵਾਲਾ ਲੁੱਟਿਆ ਜਾ ਰਿਹਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਵੀ ਜਿਹੜੀ ਘੁਸਪੈਠ ਹੋ ਰਹੀ ਹੈ ਇੱਥੇ ਰਾਜਪੁਰੇ ਦੇ ਵਿੱਚ, ਅੱਜ 20,000 ਬੰਦਾ, 25,000 ਬੰਦਾ ਘੁਸ ਚੁੱਕਿਆ ਬਾਹਰਲਾ, ਉਹਨਾਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ, ਉਹਨਾਂ ਦਾ ਜਿਹੜਾ ਹੈ ਡਾਟਾ ਚੈੱਕ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਇਹ ਰਾਜਪੁਰੇ ਦਾ ਵਾਸੀ ਹੈ। ਇਹ ਜਿਹੜੀਆਂ ਵਾਰਦਾਤਾਂ ਇਹ ਉੱਥੋਂ ਹੁੰਦੀਆਂ।
ਅੱਜ ਆੜਤੀ ਆ ਰਿਹਾ, ਮਸਤੀ ਨਾਲ ਆ ਰਿਹਾ, 50,000, 40,000, 30,000 ਹਰ ਆੜਤੀ ਦੇ ਜੇਬ ਵਿੱਚ ਹੁੰਦਾ। ਕਿਉਂ? ਅਗਲੇ ਨੇ ਸਮਾਨ ਇੱਥੇ ਵਪਾਰੀ ਨੂੰ ਪੈਸੇ ਦੇਣੇ ਹੁੰਦੇ ਆ। ਤੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਹੈ, ਇਹ ਜਿਹੜੀ ਅੱਜ ਦਾ 10, 20, 50 ਆੜਤੀ ਜਿਹੜੇ ਹੈ, ਅਸੀਂ ਪੁਲਿਸ ਨੂੰ ਜਿਹੜਾ ਹੈ ਬਿਆਨ ਦੇ ਰਹੇ ਹਾਂ, ਜਾਂ ਇਹ ਵਾਰਦਾਤਾਂ ਜਿਹੜੀਆਂ ਹੈ ਨਾ ਇਹਦੇ ਉੱਤੇ ਪ੍ਰਸ਼ਾਸਨ ਨੇ ਕੰਟਰੋਲ ਪਾਇਆ, ਫਿਰ ਆੜਤੀ ਜੈਸੇ ਮੇਨ ਤੇ ਪੂਰੀ ਮੰਡੀ ਬੰਦ ਕਰ ਦੇ ਜਿਹੜਾ ਹੈ ਜਗਾਵਾਂਗੇ। ਕਿਉਂ ਆੜਤੀ ਨੇ ਥੋੜਾ ਮਰਨਾ, ਕਿਸੇ ਰੇਹੜੀ ਵਾਲੇ ਨੇ ਥੋੜਾ ਮਰਨਾ। ਰੇਹੜੀ ਤੇ ਆੜਤੀ ਦਾ ਇੱਕ ਐਸਾ ਸੰਬੰਧ ਬਣਿਆ ਹੋਇਆ ਹੈ, ਜਿਹੜਾ ਹੈ ਰੇਹੜੀ ਵਾਲਾ ਆਉਂਦਾ ਤਾਂ ਸਵੇਰੇ 4, 3:30 ਵਜੇ ਕਰਵਾਉਂਦਾ। ਇਹ ਨਵਾਂ ਇੱਕ ਧੰਦਾ ਚਾਲੂ ਹੋ ਗਿਆ ਵੀ ਪੈਸੇ ਲੁੱਟੋ ਸੌਖਾ ਕੰਮ ਹੈ। ਪਹਿਲੇ ਚੈਨਾਂ ਲੁੱਟੀਆਂ ਜਾਂਦੀਆਂ ਸੀ, ਮੁੰਦਰੀਆਂ ਲੁੱਟੀਆਂ ਜਾਂਦੀਆਂ ਸੀ, ਕਾਂਟੇ ਲੁੱਟੇ ਜਾਂਦੇ ਸੀ। ਹੁਣ ਆੜਤੀਆਂ ਦੇ ਜੇਬਾਂ ਕੱਢੀ ਜਾਂਦੀਆਂ, ਉਹਨਾਂ ਦੀਆਂ ਸਕੂਟਰੀਆਂ ਚੋਰੀਆਂ ਹੋ ਰਹੀਆਂ, ਉਹਨਾਂ ਦੇ ਮੋਟਰਸਾਈਕਲ ਚੋਰੀ ਹੋ ਰਿਹਾ, ਉਹਨਾਂ ਦੇ ਗੱਡੀਆਂ ਚੋਰੀ ਹੋ ਰਹੀਆਂ। ਤੇ ਸਾਡੀ ਇੱਥੇ ਦੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਰਾਜਨੀਤੀ ਲੋਕਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਰਾਜਨੀਤੀ ਲੋਕਾਂ ਨੂੰ ਵੀ, ਵੀ ਇਹਦੇ ਉੱਤੇ ਅਮਲ ਕਰੋ, ਜਿਹੜੇ ਹਜ਼ਾਰਾਂ ਬੰਦੇ ਇਸ ਮੰਡੀ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਇਹ ਮੰਡੀ ਦੀ ਜਿਹੜੀ ਹੈ ਹੜਤਾਲ ਫਿਰ ਹੋਊਗੀ ਤੇ ਫਿਰ ਹਜ਼ਾਰਾਂ ਬੰਦਿਆਂ ਨੂੰ ਜਿਹੜਾ ਹੈ ਬੜਾ ਇਹ ਔਖਾ ਹੋ ਜਾਣਾ। ਤੇ ਅਸੀਂ ਉਹਨਾਂ ਦੇ ਵਾਸਤੇ ਖੜੇ ਆ। ਆੜਤੀ ਐਸੋਸੀਏਸ਼ਨ ਸਾਰੀ ਇੱਕ ਹੈ। ਅਸੀਂ ਉਸ ਰੇਹੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ, ਉਸ ਫੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ। ਮੇਰੀ ਤਾਂ ਇੰਨੀ ਇੱਕ ਬੇਨਤੀ ਹੈ।
Thank you.